ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਅਰਬੀ ਦੇ ਉੱਤੇ। ਆ ਵੀਰ ਹੁਣੀ ਆਏ ਸੀਗੇ ਆਪਣੇ ਕੋਲ ਅਰਬੀ ਦੀ ਜਾਣਕਾਰੀ ਲੈਣ ਵਾਸਤੇ, ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਹਾਂਜੀ ਹਾਂਜੀ।
ਕਿੰਨੇ ਸਾਲ ਤੋਂ ਹੋ ਗਏ ਬਾਈ ਜੀ ਆਪਾਂ ਨੂੰ ਲਾਉਂਦਿਆਂ ਨੂੰ ਅਰਬੀ?
ਆਪਣਾ ਅਰਬੀ ਵੀਰ ਜੀ ਹੋ ਗਏ ਆਪਾਂ ਨੂੰ ਤਕਰੀਬਨ ਬਜ਼ੁਰਗਾਂ ਨੂੰ ਹੋ ਗਏ ਚਾਲੀ ਪੰਜਾਹ ਸਾਲ।
ਠੀਕ ਹੈ ਜੀ।
ਹਾਂ, ਤੇ ਸਾਨੂੰ ਵੀ ਮੰਨ ਕੇ ਚੱਲੋ ਕਰਦਿਆਂ ਕਰਾਉਂਦਿਆਂ ਵਾਹੀ ਆਪਦੀ ਪੜ੍ਹਾਈ ਪੂਰੀ ਕੀਤੀ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਇਸੇ ਕੰਮ 'ਚ ਵੜ ਗਏ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੂਜਾ ਅਰਬੀ ਜਿਹੜੀ ਆ, ਇਹ ਧਰਤੀ ਦੇ ਵਿੱਚ ਹੁੰਦੀ ਆ ਜਾਂ ਡੂੰਘੀ ਹੁੰਦੀ ਆ ਕਿ ਉੱਚੀ ਹੁੰਦੀ ਆ?
ਨਹੀਂ, ਇਹ ਜਿਵੇਂ ਆਪਣਾ ਹੁੰਦੇ ਨਾ ਆਲੂ ਤਰ੍ਹਾਂ, ਸੇਮ ਆਲੂ ਤਰ੍ਹਾਂ ਹੀ ਆ।
ਹਾਂਜੀ ਹਾਂਜੀ। ਅੱਛਾ ਜੀ।
ਠੀਕ ਆ, ਤੇ ਇਹ ਹੁੰਦੀ ਸਾਰੇ ਮੰਨ ਕੇ ਚਲੋ ਮਿੱਟੀ ਦੇ ਵਿੱਚ ਹੀ ਹੁੰਦੀ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਅਰਬੀ ਦਾ ਇਹ ਫਾਇਦਾ ਹੈਗਾ ਕਿ ਇਹਦੇ ਵਿੱਚ ਆਪਾਂ ਨੂੰ ਕੋਈ ਜਿਵੇਂ ਕਹਿੰਦੇ ਨਾ ਬਹੁਤੀਆਂ ਦਵਾਈਆਂ ਦਵਾਈਆਂ ਉਹਨਾਂ ਦੀ ਵਰਤੋਂ ਹੈ ਨਹੀਂ ਇਹਦੇ ਵਿੱਚ।
ਹਾਂਜੀ। ਹਾਂਜੀ। ਅੱਛਾ ਜੀ।
ਠੀਕ ਆ, ਕਿਉਂਕਿ ਇਹ ਸਾਰੀ ਮਿੱਟੀ ਦੇ ਵਿੱਚ ਆ।
ਹਾਂਜੀ।
ਇਹਨੂੰ ਇੱਕ ਇੱਕ ਬੈਗ ਡੀਏਪੀ ਪੈਣਾ, ਠੀਕ ਆ, ਤੇ ਦੋ ਕੁ ਯੂਰੀਆ ਦੇ ਬੈਗ ਪੈਂਦੇ ਆ।
ਹਾਂਜੀ। ਠੀਕ ਹੈ ਜੀ।
ਫਿਰ ਇੱਕ ਉਹਦੀ ਹੋਰ ਖਾਸੀਅਤ ਆ, ਸਿਰਫ ਇਹਨੂੰ ਇੱਕ ਸੁੰਡੀ ਤੋਂ ਸਪਰੇਅ ਹੁੰਦੀ ਆ, ਉਹ ਵੀ ਜੇ ਪਵੇ ਤਾਂ, ਨਹੀਂ ਤਾਂ ਸੁੰਡੀ ਦੀ ਸਪਰੇਅ ਇਹਦੇ ਤੇ ਨਹੀਂ ਹੁੰਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਉਵੇਂ ਮਿਹਨਤ ਇਹ 'ਚ ਕਿੰਨੀ ਕੁ ਹੈ?
ਮਿਹਨਤ ਤਾਂ ਇਹਦੇ ਬਹੁਤ ਜ਼ਿਆਦੀ ਆ, ਮਿਹਨਤ ਬਹੁਤ ਜ਼ਿਆਦੀ ਆ ਮਿਹਨਤ, ਕਿਉਂਕਿ ਇਹਨੂੰ ਗੋਡੀਆਂ ਹੁੰਦੀਆਂ ਆਪਣਾ ਤਿੰਨ ਗੋਡੀਆਂ ਹੁੰਦੀਆਂ ਇਹਨੂੰ।
ਅੱਛਾ ਜੀ। ਹਾਂਜੀ।
ਠੀਕ ਆ, ਤੇ ਗੋਡੀਆਂ ਤੋਂ ਬਾਅਦ ਮੰਨ ਕੇ ਚੱਲੋ ਤੁਸੀਂ ਅੱਠ ਨੌ ਹਜ਼ਾਰ ਰੁਪਏ ਸਾਡੇ ਚੱਲਦਾ ਗੋਡੀਆਂ ਦਾ।
ਅੱਛਾ ਜੀ, ਇੱਕ ਗੋਡੀ ਦਾ ਕਿੱਲੇ ਦਾ?
ਨਾ, ਤਿੰਨ ਗੋਡੀਆਂ ਦਾ ਕਿੱਲੇ ਦਾ।
ਅੱਛਾ, ਤਿੰਨ ਗੋਡੀ।
ਮਤਲਬ ਸਾਡੇ ਨਾ ਇਹ ਕੀ ਹੁੰਦਾ, ਕੰਟਰੈਕਟ ਹੀ ਹੋ ਜਾਂਦਾ ਕਿ ਇੱਕ ਕਿੱਲੇ ਦੀ ਗੋਡੀ ਕਰਨੀ ਆ, ਤਿੰਨ ਗੋਡੀਆਂ ਕਰਨੀਆਂ ਤੇ ਨੌ ਹਜ਼ਾਰ ਰੁਪਈਆ, ਜਿਵੇਂ ਅੱਠ ਹਜ਼ਾਰ ਰੁਪਈਆ, ਹਨਾ, ਉਹ ਚੀਜ਼ ਹੋ ਜਾਂਦੀ ਆ।
ਹਾਂਜੀ। ਹਾਂ, ਨੌ ਜੀ। ਠੀਕ ਹੈ ਜੀ। ਠੀਕ ਹੈ।
ਤੇ ਇਹਦਾ ਨਾ ਜਿਵੇਂ ਮੰਨ ਕੇ ਚੱਲੋ ਫਾਇਦਾ ਇੱਕ ਇਹ ਚੀਜ਼ ਦਾ ਹੈ, ਜਿਵੇਂ ਹੁਣ ਪੱਤਾ ਏ, ਇਹਦਾ ਪੱਤਾ ਵੀ ਕੰਮ ਆਉਂਦਾ ਖਾਣ 'ਚ।
ਹਾਂਜੀ। ਅੱਛਾ ਜੀ।
ਹਾਂ, ਇਹਦਾ ਪੱਤਾ ਵੀ ਕੰਮ ਆਊਗਾ ਖਾਣ ਵਿੱਚ।
ਇਹਦਾ ਪੱਤਾ।
ਜਿਵੇਂ ਹੁਣ ਆਹ ਪੱਤਾ ਹੈ ਮੰਨ ਕੇ ਚੱਲੋ, ਠੀਕ ਆ, ਇਹ ਪੱਤੇ ਦੇ ਮੰਨ ਕੇ ਚਲੋ ਇੱਥੋਂ ਆਹ ਆਹ ਚੀਜ਼ ਤੋੜ ਲਈ, ਤੋੜ ਕੇ ਤੇ ਇਹਦੇ ਨਾ ਪਕੌੜੇ ਬਣਾ ਲੈਂਦੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਇਹਦੇ ਤੇ ਮੰਨ ਕੇ ਚਲੋ ਪੱਤਾ ਤੋੜ ਕੇ ਉੱਤੇ ਲਾ ਕੇ ਨਾ, ਜਿਵੇਂ ਬੇਸਣ ਬੂਸਣ ਲਾ ਕੇ, ਤੇ ਇਹਦੇ ਨਾ ਪਕੌੜੇ ਬਣ ਜਾਂਦੇ ਆ।
ਹਾਂਜੀ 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 ਹਾਂਜੀ। ਅੱਛਾ ਜੀ।
ਠੀਕ ਆ, ਫਿਰ ਜਿਹੜਾ ਆਹ ਤਣਾ ਹੈ, ਤੇ ਆਹ ਤਣਾ ਜਿਵੇਂ ਮੰਨ ਕੇ ਚਲੋ ਹਨਾ, ਇਹ ਤਣਾ ਵੀ ਕੰਮ ਆਉਂਦਾ ਖਾਣ ਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹਦੇ ਮੰਨ ਕੇ ਇਹਦੇ ਵਿੱਚੋਂ ਨਾ ਇੱਕ ਨਿਕਲਦਾ ਆ ਆਪਣਾ, ਜਿਵੇਂ ਕਹਿ ਲਓ ਕੱਚਾ ਜਿਹਾ, ਜਿਵੇਂ ਕਹਿ ਲਓ ਤਣਾ ਨਿਕਲਦਾ ਹਨਾ, ਉਹਨੂੰ ਉਹਨੂੰ ਨਾ ਆਪਣਾ ਜਿਵੇਂ ਆਪਣੀ ਭੁਰਜੀ ਬਣਾਉਂਦੇ, ਭੁਰਜੀ ਤਰ੍ਹਾਂ ਕੰਮ ਆ ਜਾਂਦਾ।
ਹਾਂਜੀ। ਅੱਛਾ ਜੀ।
ਠੀਕ ਆ, ਫਿਰ ਜੇ ਅਰਬੀ ਆ, ਅਰਬੀ ਜਿਹੜੀ ਆ ਇਹ ਆਪਣਾ ਚਿਪਸ 'ਚ ਵੀ ਬਣਦੀ ਆ, ਇਹਦੇ ਚਿਪਸ ਬਣ ਜਾਂਦੇ ਅਰਬੀ ਦੇ।
ਹਾਂਜੀ। ਅਰਬੀ ਦੇ ਵਿੱਚ ਚਿਪਸ ਬਣਦੇ?
ਹਾਂ, ਜਿਵੇਂ ਆਲੂ ਦੇ ਚਿਪਸ ਬਣਦੇ ਨਾ, ਅਰਬੀ ਦੇ ਵੀ ਚਿਪਸ ਬਣਦੇ ਆ।
ਹਾਂਜੀ, ਆਲੂ ਦੇ ਬਣ। ਠੀਕ ਹੈ ਜੀ।
ਹਾਂ, ਫਿਰ ਇੱਕ ਇਹਦੇ ਚਿਪਸ ਬਣ ਗਏ ਤੇ ਇੱਕ ਆਪਣਾ ਇਹਦਾ ਆਟਾ ਵੀ ਬਣ ਜਾਂਦਾ।
ਆਟੇ ਬਣ ਜਾਂਦਾ।
ਹਾਂ, ਮਤਲਬ ਇੰਨਾ ਇਹਦਾ ਫਾਇਦਾ ਹੈ।
ਆਟਾ ਜਿਹੜਾ ਦੂਜਾ ਆਟਾ ਆਪਣੇ ਆਪ।
ਜਿਵੇਂ ਆਪਾਂ ਹਾਂ ਆਮ ਆਟਾ ਖਾਈਦਾ, ਹਾਂ ਉਹ ਉਹਦਾ ਹਾਂ ਆਟਾ ਬਣਦਾ ਕਿ ਇਹਨੂੰ ਨਾ ਮਤਲਬ ਜਿਵੇਂ ਸੁਕਾ ਕੇ ਉਹਦਾ ਆਪਣਾ ਪ੍ਰੋਸੈਸ ਕਰਕੇ ਇਹ ਚੀਜ਼ਾਂ ਇਹਦੀਆਂ ਬਣ ਜਾਂਦੀਆਂ।
ਠੀਕ ਹੈ ਜੀ। ਅਰਬੀ ਦਾ ਵੀ ਆਟਾ ਬਣਦਾ? ਹਾਂਜੀ। ਠੀਕ ਹੈ ਜੀ।
ਹਾਂ, ਬਾਕੀ ਫਸਲ ਹੈਗੀ ਆ ਲਾਹੇਵੰਦ ਦੀ। ਬਾਕੀ ਡਿਪੈਂਡ ਕਰਦਾ ਫਿਰ ਸਾਰੀ ਗੱਲ ਉਹੀ ਆ ਨਾ, ਮਾਰਕੀਟ ਦੇ ਉੱਤੇ ਡਿਪੈਂਡ ਆ।
ਮਾਰਕੀਟ ਤੇ ਮੰਡੀ ਦਾ।
ਜਿਵੇਂ ਹੁਣ ਲਾਲ ਮਿਰਚ ਦਾ ਵੀ ਮੰਦਾ ਰਿਹਾ ਇਸ ਵਾਰੀ ਤੇ ਹਰੀ ਦਾ ਵੀ ਮੰਦਾ ਹੈ, ਤੇ ਇਸ ਵਾਰੀ ਤਾਂ ਮਸਾਂ ਇਹ ਜੇ ਕੋਈ ਖਰਚਾ ਉਹਦਾ ਕੱਢ ਲਵੇਗਾ ਤਾਂ ਮਿਰਚ ਦੇ ਵਿੱਚੋਂ, ਹਨਾ।
ਹਾਂਜੀ। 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 ਹਾਂ, ਹਰੀ ਮਿਰਚ ਚੋਂ।
ਇੱਥੇ ਨਾ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ ਜੀ, ਆਪਣਾ ਬਹੁਤ ਜ਼ਿਮੀਂਦਾਰ ਨਾ ਕਿਸੇ ਦੂਜੇ ਜ਼ਿਮੀਂਦਾਰ ਨੂੰ ਵੇਖ ਕੇ ਫਸ ਜਾਂਦੇ ਆ, ਹਨਾ, ਫਸ ਜਾਂਦੇ ਆ ਕਿ ਜਿਵੇਂ ਇਸ ਵਾਰੀ ਬੜੇ ਜ਼ਿਮੀਂਦਾਰ ਫਸੇ ਨੇ ਜਿਨ੍ਹਾਂ ਮਿਰਚਾਂ ਲਾਈਆਂ ਨੇ।
ਹਾਂਜੀ। ਹਾਂਜੀ।
ਤੇ ਮੈਂ ਇਹੀ ਕਹਿਣਾ ਚਾਹੁੰਦਾ, ਪਹਿਲਾਂ ਤੁਸੀਂ ਸ਼ੁਰੂਆਤ ਕਰੋ, ਕੋਈ ਚਾਰ ਪੰਜ ਖੇਲਾਂ ਦਸ ਖੇਲਾਂ ਤੋਂ ਸ਼ੁਰੂਆਤ ਕਰੋ।
ਹਾਂਜੀ।
ਜੇ ਤਾਂ ਤੁਹਾਨੂੰ ਉੱਥੋਂ ਕੋਈ ਪ੍ਰੋਫਿਟ ਮਿਲਦਾ ਤਾਂ ਤੁਸੀਂ ਲਾਓ, ਨਹੀਂ ਤਾਂ ਨਾ ਲਾਓ, ਠੀਕ ਹੈ ਨਾ।
ਹਾਂਜੀ।
ਜਿੰਨੇ ਚਿਰ ਤੁਹਾਡੇ ਕੋਲ ਨੌਲੇਜ ਨਹੀਂ ਹੈਗੀ।
ਵੱਧ ਤੋਂ ਵੱਧ ਕੋਈ ਦੋ ਕਨਾਲਾਂ, ਕਨਾਲ ਦੋ ਕਨਾਲਾਂ ਤੇ ਇਕੱਠੇ ਕੋਈ ਚਾਰ ਪੰਜ ਕਿੱਲੇ ਲਾ ਕੇ, ਦਸ ਕਿੱਲੇ ਲਾ ਕੇ ਪੰਗਾ ਨਾ ਲਵੋ।
ਹਾਂ, ਕਨਾਲ ਦੋ ਕਨਾਲ ਆਪਦੀ ਲਾ ਕੇ ਵੇਖੋ। ਹਾਂ ਬਿਲਕੁਲ ਜੀ ਬਿਲਕੁਲ, ਹਾਂ ਪੰਗਾ ਨਾ ਲਓ ਇਸ ਚੀਜ਼ ਦਾ ਤਾਂ ਮੈਂ ਕਹਿਣਾ।
ਹਾਂ।
ਉਵੇਂ ਅਰਬੀ ਦਾ, ਅਰਬੀ ਦਾ ਵੀ ਮੰਨ ਕੇ ਚਲੋ ਜੇ ਤਾਂ ਰੇਟ ਹੈਗਾ ਤਾਂ ਕੁਝ ਮਿਲਣਾ, ਨਹੀਂ ਤਾਂ ਕੁਝ ਨਹੀਂ ਮਿਲਣਾ, ਇਹਦੇ ਚੋਂ ਵੀ ਖਰਚੇ ਵੀ ਨਹੀਂ ਪੂਰੇ ਹੁੰਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਕੋਈ ਬਹੁਤ ਜ਼ਿਮੀਂਦਾਰ ਕਹਿੰਦੇ ਆ ਯਾਰ ਸਾਨੂੰ ਅਰਬੀ ਵਾਲੇ ਤਾਂ ਨਜ਼ਾਰੇ ਲੈਂਦੇ ਆ, ਫਲਾਣੇ ਨਜ਼ਾਰੇ ਲੈਂਦੇ ਆ, ਉਹ ਚੀਜ਼ ਨਹੀਂ ਹੈਗੀ, ਠੀਕ ਹੈ ਨਾ।
ਹਾਂਜੀ। ਉਹ ਚੀਜ਼ ਨਹੀਂ ਜਿਹੜੇ ਐਂ ਕਹਿ ਦਿੰਦੇ ਆ ਬਈ ਚਾਰ ਚਾਰ ਲੱਖ ਕਮਾਈ ਆ, ਉਹ ਚੀਜ਼ਾਂ ਨਹੀਂ ਹੈਗੀਆਂ, ਉਹ ਕੋਈ ਸਾਲ ਆਉਂਦਾ।
ਹਾਂ, ਉਹ ਨਹੀਂ, ਉਹ ਨਹੀਂ ਹੈਗਾ, ਉਹ ਤਾਂ ਕੋਈ ਸਾਲ ਹੁੰਦਾ।
ਹਾਂਜੀ।
ਅਦਰਵਾਈਜ਼ ਸੌਦਾ ਇਹ ਵੀ ਮੰਨ ਕੇ ਜੋ ਜੇ ਹੁਣ ਸਾਨੂੰ ਕਹਿ ਦੇਣਗੇ ਕਿ ਯਾਰ ਜੇ ਘਾਟਾ ਪੈਂਦਾ ਤੁਸੀਂ ਲਾਉਂਦੇ ਕਿਉਂ ਆ, ਬਾਈ ਜੀ ਅਸੀਂ ਫਸੇ ਹੋਏ ਆ, ਠੀਕ ਹੈ ਨਾ, ਸਾਡੀ ਇਹ ਮਜਬੂਰੀ ਆ।
ਹਾਂਜੀ। ਹਾਂਜੀ।
ਹੁਣ ਜੇ ਅਸੀਂ ਨਹੀਂ ਲਾਉਂਦੇ ਤਾਂ ਅਸੀਂ ਆਪਦੇ ਘਾਟੇ ਕਿਵੇਂ ਪੂਰੇ ਕਰਾਂਗੇ?
ਹਾਂ। ਹਾਂਜੀ।
ਸਾਨੂੰ ਇਸੇ ਚੀਜ਼ ਦਾ ਹੁੰਦਾ ਕਿ ਚੱਲ ਸ਼ਾਇਦ ਆਹ ਸੀਜ਼ਨ ਬਣ ਜੂ, ਸ਼ਾਇਦ ਆਹ ਸੀਜ਼ਨ ਬਣ ਜੂ, ਹਨਾ।
ਬਣ ਜੇ ਆਹ ਸੀਜ਼ਨ ਬਣ ਆਸ ਆ।
ਹਾਂ, ਸਾਨੂੰ ਆਸ ਆ।
ਹਾਂਜੀ।
ਅਦਰਵਾਈਜ਼ ਜੇ ਕਹਿ ਦਈਏ ਕੋਈ ਇੰਨੀ ਲੱਭਤ ਹੈ ਨਹੀਂ ਇਹਦੇ 'ਚ।
ਹਾਂਜੀ। ਬਾਕੀ ਜਿਹੜਾ ਆਪਾਂ ਹੁਣ ਇੱਕ ਪਾਸੇ ਨੂੰ ਤੁਰ ਪਏ, ਜਿਵੇਂ ਕਣਕ ਝੋਨਾ ਲਾਉਂਦੇ ਆ, ਉਹਨਾਂ ਨੂੰ ਕਣਕ ਝੋਨੇ ਤੇ ਹੀ ਆ ਬਸ ਉਹਨਾਂ ਕੰਮ ਕਰਨਾ।
ਹਾਂ ਮੈਂ ਹਾਂ ਹਾਂ
ਹੁਣ ਜਿਵੇਂ ਤੁਸੀਂ ਇੱਧਰ ਆ, ਤੁਹਾਨੂੰ ਕ- ਇਹ ਸਬਜ਼ੀ ਵਾਲੇ ਪਾਸੇ ਆ, ਜੋ ਚਾਲੀ ਸਾਲ ਤੋਂ ਬਜ਼ੁਰਗ ਲਾਉਂਦੇ ਹੁੰਦੇ ਆ, ਚਾਲੀ ਸਾਲ ਤੋਂ ਸਬਜ਼ੀ, ਤੇ ਉਸ ਹਿਸਾਬ ਨਾਲ ਤੁਸੀਂ ਵੀ ਮਗਰ ਤੁਰੇ ਆਉਂਦੇ ਆ, ਤੁਹਾਨੂੰ ਵੀ ਆਦਤ ਪਈ ਖੜੀ ਆ ਸਬਜ਼ੀ ਦੀ ਬਈ ਸਬਜ਼ੀ ਲਾਉਣੀ ਆ।
ਹਾਂਜੀ ਹਾਂ ਬਿਲਕੁਲ ਬਿਲਕੁਲ। ਹਾਂ, ਸਬਜ਼ੀ ਦੀ ਸਬਜ਼ੀ ਲਾਉਣੀ ਆ, ਬਸ ਬਸ ਆਹ ਚੱਕਰ।
ਹਾਂਜੀ, ਜਿਸ ਤਰ੍ਹਾਂ ਕਣਕ ਝੋਨਾ ਲੱਗਦਾ, ਉਹ ਕਣਕ ਝੋਨਾ ਲਾਈ ਜਾਂਦੇ ਆ।
ਹਾਂ ਹਾਂ, ਬਸ ਆਹ ਚੱਕਰ, ਠੀਕ ਹੈ ਨਾ।
ਹਾਂਜੀ।
ਇਹ ਚੀਜ਼ਾਂ ਨੇ ਬਸ, ਇਹ ਚੀਜ਼ਾਂ ਆਪਾਂ ਨੂੰ ਆਪ ਨੂੰ ਸੋਚਣੀਆਂ ਪੈਂਦੀਆਂ ਮਾੜੀਆਂ ਜਿਹੀਆਂ ਕਿ ਇਹ ਆਪਾਂ ਨਾ ਜੋ ਦਾ ਆਪਣਾ ਕਿਸੇ ਦੇ ਮਗਰ ਲੱਗ ਕੇ ਆਪਾਂ ਉਹਦਾ ਨੁਕਸਾਨ ਨਾ ਕਰਾਈਏ।
ਹਾਂਜੀ।
ਮੈਂ ਮਤਲਬ ਵੀਡੀਓ ਦਾ ਬਣਾਉਣ ਦਾ ਮਕਸਦ ਇਹ ਆ ਕਿ ਭਾਈ ਜੀ ਕਿਸੇ ਦੇ ਮਗਰ ਲੱਗ ਕੇ ਉਹਦਾ ਨੁਕਸਾਨ ਨਾ ਕਰੋ।
ਹਾਂਜੀ, ਨੁਕਸਾਨ ਹੈ।
ਪਹਿਲਾਂ ਕੋਈ ਚੀਜ਼ ਲਾਉਣੀ ਆ, ਫਸਲ ਲਾਉਣੀ ਆ, ਪਹਿਲਾਂ ਉਹਦੀ ਜਾਂਚ ਪੜਤਾਲ ਕਰੋ, ਕਿਸੇ ਤੋਂ ਸਲਾਹ ਲਵੋ, ਉਹਦਾ ਕੀ ਖਰਚਾ ਹੈ ਕੀ ਨਹੀਂ, ਉਸ ਤੋਂ ਬਾਅਦ ਤੁਸੀਂ ਆਪਦਾ ਲਾਵੋ, ਠੀਕ ਹੈ ਨਾ ਜੀ।
ਹਾਂਜੀ। ਉਹੀ ਨਹੀਂ ਤੇ ਵੱਧ ਤੋਂ ਵੱਧ ਜੇ ਨਹੀਂ ਤੁਹਾਨੂੰ ਪਤਾ, ਵੱਧ ਤੋਂ ਵੱਧ ਕਨਾਲ ਇੱਕ ਲਾ ਕੇ ਵੇਖ ਲਓ।
ਹਾਂ, ਕਨਾਲ ਇੱਕ ਲਾਓ, ਉਸ ਤੋਂ ਜ਼ਿਆਦਾ ਨਾ ਲਾਓ।
ਹਾਂਜੀ। ਉਹ ਦੂਜਾ ਦੇ ਨਾਲ ਲਾਓ।
ਬਹੁਤੇ ਮੇ ਆਪਣਾ ਨਾ ਜ਼ਿਮੀਂਦਾਰ ਮੈਂ ਦੇਖਦਾ ਪਿਆ ਇਸ ਵਾਰੀ ਮਿਰਚਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਿਮੀਂਦਾਰ ਰਗੜੀਚੇ ਨੇ, ਤੇ ਵੀਡੀਓ ਤਾਂ ਹੀ ਬਣਾਉਂਦੇ ਪਏ ਆ।
ਹਾਂਜੀ।
ਇੱਕ ਵੀਰ ਆਇਆ ਸੀ, ਕਹਿੰਦਾ ਸੀ ਜਾਣਕਾਰੀ ਚਾਹੀਦੀ ਅਰਬੀ ਬਾਰੇ, ਠੀਕ ਹੈ ਜੀ। ਉਹ ਜਿਹੜੀ ਜਾਣਕਾਰੀ ਸੀ ਮੈਨੂੰ ਸੀਗਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਠੀਕ ਹੈ ਜੀ। ਇਸੇ ਕਰਕੇ ਬਣਾਉਣ ਦਾ ਮਕਸਦ ਇਹ ਆ ਕਿ ਕੋਈ ਫਸੋ ਨਾ, ਪਹਿਲਾਂ ਪ੍ਰੋਪਰ ਜਾਣਕਾਰੀ ਲਵੋ, ਉਸ ਤੋਂ ਬਾਅਦ ਕੋਈ ਕੰਮ ਕਰੋ।
ਹਾਂਜੀ। ਹਾਂਜੀ।
ਧੰਨਵਾਦ ਜੀ ਸਾਰਿਆਂ ਦਾ ਜੀ।
ਠੀਕ ਹੈ।
ਹਾਂਜੀ।